ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਹਾਨੂੰ ਕੀੜੀਆਂ ਦਾ ਭੌਣ ਜਿੱਥੇ ਵੀ ਦਿਸਦਾ ਹੈ, ਉਥੋਂ ਤੁਸੀਂ ਇਹ ਇੱਕ ਚੀਜ਼ ਲੈ ਆਉਣਾ। ਵੇਖ ਲੈਣਾ ਸਾਧ ਸੰਗਤ ਜੀ, ਤੁਸੀਂ ਧਨਵਾਨ ਹੋ ਜਾਓਗੇ, ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਮੁਸ਼ਕਿਲਾਂ ਖਤਮ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਅੱਜ ਦਾ ਜੋ ਵਿਸ਼ਾ ਹੈ ਉਹ ਇਹ ਹੈ ਜੀ ਕਿ ਜਿੱਥੇ ਵੀ ਤੁਹਾਨੂੰ ਕੀੜੀਆਂ ਦਾ ਭੌਣ ਨਜ਼ਰ ਆਵੇ, ਉਥੋਂ ਇਹ ਇੱਕ ਚੀਜ਼ ਤੁਸੀਂ ਆਪਣੇ ਨਾਲ ਲੈ ਆਉਣਾ, ਤਾਂ ਫਿਰ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ, ਤੁਹਾਡੀ ਜ਼ਿੰਦਗੀ ਵਿੱਚ ਨਵਾਂ ਬਦਲਾਵ ਆ ਜਾਵੇਗਾ। ਪਰ ਸਾਧ ਸੰਗਤ ਜੀ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਤੇ ਜਿਵੇਂ ਬਹੁਤੇ ਲੋਕ ਇਸ ਵਿਸ਼ੇ ਬਾਰੇ ਜਾਣ ਕੇ ਇਸ ਨੂੰ ਵਹਿਮ ਭਰਮ ਨਾਲ ਜੋੜ ਲੈਂਦੇ ਹਨ, ਇਸ ਲਈ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਜੀ, ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਪੂਰਾ ਸੁਣੋ, ਜੋ ਇਸ ਦਾ ਅਰਥ ਹੈ, ਇਸ ਵਿਚਲੀ ਜੋ ਸੱਚਾਈ ਹੈ ਉਸ ਨੂੰ ਸਮਝ ਲੈਣਾ, ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਵਹਿਮ ਭਰਮ ਹੈ ਜਾਂ ਬਿਲਕੁਲ ਸੱਚੀ ਗੱਲ ਹੈ। ਇਸ ਲਈ ਤੁਹਾਡੇ ਅੱਗੇ ਬੇਨਤੀ ਹੈ ਜੀ ਕਿ ਸ਼ੁਰੂ ਤੋਂ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਤੇ ਇਸ ਵਿਚਲੀ ਜਾਣਕਾਰੀ ਨੂੰ ਅਪਣਾ ਲੈਣਾ। ਸਾਧ ਸੰਗਤ ਜੀ, ਜ਼ਿੰਦਗੀ ਦੀ ਯਾਤਰਾ ਵਿੱਚ ਹਰ ਇੱਕ ਵਿਅਕਤੀ ਨੂੰ ਕਈ ਮੌਕਿਆਂ ਤੇ ਅਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਦੋਂ ਉਸ ਨੂੰ ਉਮੀਦ ਦੀ ਰੌਸ਼ਨੀ ਬਹੁਤ ਘੱਟ ਦਿਸਦੀ ਹੈ, ਜਾਂ ਫਿਰ ਜਦੋਂ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਆ ਜਾਂਦੇ ਹਨ, ਪਰੇਸ਼ਾਨੀ ਹੀ ਪਰੇਸ਼ਾਨੀ ਆ ਜਾਂਦੀ ਹੈ, ਤਾਂ ਉਸ ਸਮੇਂ ਵਿਅਕਤੀ ਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਉਸ ਨੂੰ ਲੱਗਦਾ ਹੈ ਕਿ ਹੁਣ ਉਹ ਉਹਨਾਂ ਦੁੱਖਾਂ ਵਿੱਚੋਂ ਬਾਹਰ ਨਹੀਂ ਨਿਕਲ ਸਕਦਾ। ਅਜਿਹੇ ਸਮੇਂ ਵਿੱਚ ਅਸੀਂ ਖੁਦ ਨੂੰ ਹਾਰਿਆ ਹੋਇਆ ਮਹਿਸੂਸ ਕਰਦੇ ਹਾਂ ਅਤੇ ਹਰ ਪਾਸੇ ਨਿਰਾਸ਼ਾ ਹੀ ਨਿਰਾਸ਼ਾ ਨਜ਼ਰ ਆਉਂਦੀ ਹੈ। ਪਰ ਸਾਧ ਸੰਗਤ ਜੀ, ਇਹ ਸਮਾਂ ਹੀ ਸਾਡੇ ਲਈ ਇੱਕ ਵੱਡੀ ਸਿੱਖਿਆ ਦੇਣ ਵਾਲਾ ਹੁੰਦਾ ਹੈ। ਅੱਜ ਇੱਕ ਅਜਿਹੀ ਹੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂਗੇ ਜੀ, ਜੋ ਤੁਹਾਨੂੰ ਸਿਖਾਵੇਗੀ ਕਿ ਸਬਰ, ਸਹਿਣਸ਼ੀਲਤਾ ਕਿਵੇਂ ਸਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦਿੰਦੇ ਹਨ। ਸਾਧ ਸੰਗਤ ਜੀ, ਇੱਕ ਦਿਨ ਇੱਕ ਵਿਅਕਤੀ ਜੋ ਆਪਣੀ ਜ਼ਿੰਦਗੀ ਵਿੱਚ ਬਹੁਤ ਦੁਖੀ ਸੀ, ਇੱਕ ਗਿਆਨੀ ਮਹਾਤਮਾ ਦੇ ਕੋਲ ਜਾਂਦਾ ਹੈ। ਉਸ ਦਾ ਚਿਹਰਾ ਨਿਰਾਸ਼ਾ ਨਾਲ ਭਰਿਆ ਹੁੰਦਾ ਹੈ। ਉਹ ਆਪਣੇ ਦੁੱਖਾਂ ਤੋਂ ਬੜਾ ਨਿਰਾਸ਼ ਹੋ ਚੁੱਕਿਆ ਸੀ। ਉਹ ਮਹਾਤਮਾ ਦੇ ਚਰਨਾਂ ਵਿੱਚ ਬੈਠ ਗਿਆ ਤੇ ਕਹਿਣ ਲੱਗਾ, ਮਹਾਤਮਾ ਜੀ, ਮੇਰੀ ਜ਼ਿੰਦਗੀ ਵਿੱਚ ਹਰ ਪਾਸੇ ਨਾਕਾਮੀਆਂ ਹਨ। ਮੇਰੀ ਜ਼ਿੰਦਗੀ ਵਿੱਚ ਦੁੱਖ ਹੀ ਦੁੱਖ ਹਨ, ਪਰੇਸ਼ਾਨੀ ਹੀ ਪਰੇਸ਼ਾਨੀ ਹੈ। ਮੇਰੇ ਘਰ ਵਿੱਚ ਬਿਮਾਰੀ ਹੈ, ਪੈਸੇ ਦੀ ਕਮੀ ਹੈ ਤੇ ਮੈਂ ਹਰ ਪਾਸਿਓਂ ਹਾਰ ਚੁੱਕਾ ਹਾਂ।
ਹੁਣ ਮੈਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਮੈਨੂੰ ਲੱਗਦਾ ਜੋ ਵੀ ਮੈਂ ਕਰਦਾ ਹਾਂ, ਉਸੇ ਕੰਮ ਵਿੱਚ ਹੀ ਅੜਚਣ ਪੈ ਜਾਂਦੀ ਹੈ। ਮੇਰੀ ਮਿਹਨਤ ਵਿਅਰਥ ਜਾ ਰਹੀ ਹੈ। ਸਾਧ ਸੰਗਤ ਜੀ, ਇਹ ਆਖ ਕੇ ਉਹ ਵਿਅਕਤੀ ਉਸ ਮਹਾਤਮਾ ਦੇ ਪੈਰਾਂ ਵਿੱਚ ਡਿੱਗ ਪੈਂਦਾ ਹੈ। ਮਹਾਤਮਾ ਤੋਂ ਜ਼ਿੰਦਗੀ ਵਿੱਚ ਆ ਰਹੇ ਦੁੱਖਾਂ ਤੋਂ ਛੁਟਕਾਰਾ ਪਾਉਣ ਲਈ ਕੋਈ ਰਾਹ ਮੰਗਦਾ ਹੈ। ਤਾਂ ਮਹਾਤਮਾ ਜੀ ਉਸ ਦਾ ਸਵਾਲ ਸੁਣ ਕੇ, ਉਸ ਦੀ ਪੂਰੀ ਗੱਲ ਸੁਣ ਕੇ ਮੁਸਕਰਾਉਂਦੇ ਹਨ। ਉਹ ਸਮਝ ਗਏ ਕਿ ਇਹ ਵਿਅਕਤੀ ਅੰਦਰੋਂ ਟੁੱਟ ਚੁੱਕਿਆ ਹੈ। ਉਹਨਾਂ ਨੇ ਕਿਹਾ, ਪੁੱਤਰ, ਜ਼ਿੰਦਗੀ ਵਿੱਚ ਹਰ ਇੱਕ ਚੁਣੌਤੀ ਸਾਨੂੰ ਇੱਕ ਨਵੀਂ ਸਿੱਖਿਆ ਦਿੰਦੀ ਹੈ, ਪਰ ਤੂੰ ਇਸ ਦੇ ਅਰਥ ਨੂੰ ਸਮਝਣ ਦੇ ਲਈ ਤਿਆਰ ਨਹੀਂ। ਮੈਂ ਤੈਨੂੰ ਇੱਕ ਵਿਸ਼ੇਸ਼ ਕੰਮ ਦੇਣਾ ਚਾਹੁੰਦਾ ਹਾਂ। ਜੇ ਤੂੰ ਇਸ ਕੰਮ ਨੂੰ ਪੂਰਾ ਕਰੇਂਗਾ ਤਾਂ ਤੈਨੂੰ ਤੇਰੇ ਸਵਾਲਾਂ ਦਾ ਜਵਾਬ ਮਿਲ ਜਾਵੇਗਾ। ਸਾਧ ਸੰਗਤ ਜੀ, ਮਹਾਤਮਾ ਨੇ ਉਸ ਵਿਅਕਤੀ ਨੂੰ ਇੱਕ ਪਹਾੜੀ ਵੱਲ ਭੇਜ ਦਿੱਤਾ, ਜਿੱਥੇ ਕੀੜੀਆਂ ਦਾ ਇੱਕ ਬਹੁਤ ਵੱਡਾ ਘਰ ਬਣਿਆ ਹੋਇਆ ਸੀ। ਉਹਨਾਂ ਨੇ ਉਸ ਵਿਅਕਤੀ ਨੂੰ ਹੁਕਮ ਦਿੱਤਾ, ਤੂੰ 7 ਦਿਨਾਂ ਤੱਕ ਇਹਨਾਂ ਕੀੜੀਆਂ ਦੇ ਘਰ ਨੂੰ ਤਬਾਹ ਕਰਨਾ ਹੈ, ਤੋੜ ਦੇਣਾ ਹੈ, ਪਰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਕਿਸੇ ਵੀ ਕੀੜੀ ਨੂੰ ਨੁਕਸਾਨ ਨਾ ਪਹੁੰਚੇ। ਤਾਂ ਸਾਧ ਸੰਗਤ ਜੀ, ਉਹ ਵਿਅਕਤੀ ਬੜਾ ਹੈਰਾਨ ਹੋਇਆ। ਉਸ ਨੂੰ ਲੱਗਿਆ ਕਿ ਇਹ ਕੰਮ ਤਾਂ ਬੇਮਤਲਬ ਦਾ ਹੈ, ਪਰ ਮਹਾਤਮਾ ਜੀ ਦੀ ਆਗਿਆ ਮੰਨ ਕੇ ਉਹ ਤਿਆਰ ਹੋ ਗਿਆ। ਉਹ ਪਹਾੜੀ ਤੇ ਗਿਆ ਤੇ ਕੀੜੀਆਂ ਦੇ ਘਰ ਨੂੰ ਤਬਾਹ ਕਰ ਦਿੱਤਾ। ਸਾਧ ਸੰਗਤ ਜੀ, ਉਸ ਵਿਅਕਤੀ ਦੇ ਮਨ ਵਿੱਚ ਇਹ ਦਿਲਚਸਪੀ ਸੀ ਕਿ ਅੱਗੇ ਕੀ ਹੋਵੇਗਾ। ਦੂਜੇ ਦਿਨ ਜਦੋਂ ਫਿਰ ਗਿਆ, ਉਸ ਅਸਥਾਨ ਤੇ ਗਿਆ ਤੇ ਵੇਖਿਆ ਕਿ ਕੀੜੀਆਂ ਨੇ ਆਪਣਾ ਘਰ ਮੁੜ ਤੋਂ ਬਣਾ ਲਿਆ ਹੈ। ਇਹ ਵੇਖ ਕੇ ਗੁੱਸੇ ਵਿੱਚ ਆ ਕੇ ਫਿਰ ਉਹਨਾਂ ਦੇ ਘਰ ਨੂੰ ਤਬਾਹ ਕਰ ਦਿੱਤਾ ਤੇ ਘਰ ਚਲਿਆ ਗਿਆ। ਤੀਜੇ ਦਿਨ ਜਦੋਂ ਫਿਰ ਉਸੇ ਹੀ ਸਥਾਨ ਤੇ ਗਿਆ, ਉਹ ਵੇਖਦਾ ਹੈ ਕੀੜੀਆਂ ਦਾ ਭੌਣ ਜਾਂ ਘਰ ਉੱਥੇ ਨਹੀਂ ਸੀ। ਉਹ ਖੁਸ਼ ਹੋ ਜਾਂਦਾ ਹੈ, ਪਰ ਜਦੋਂ ਉਹ ਥੋੜ੍ਹਾ ਜਿਹਾ ਸਾਈਡ ਤੇ ਵੇਖਦਾ ਹੈ ਤਾਂ ਕੀੜੀਆਂ ਨੇ ਆਪਣਾ ਘਰ ਜਾਂ ਭੌਣ ਉੱਥੇ ਬਣਾ ਰੱਖਿਆ ਸੀ ਕਿ ਆਪਣਾ ਭੋਜਨ ਇਕੱਠਾ ਕਰ ਰਹੀਆਂ ਸਨ। ਇਹ ਵੇਖ ਕੇ ਉਸਨੇ ਗੁੱਸੇ ਵਿੱਚ ਆ ਕੇ ਫਿਰ ਉਹਨਾਂ ਦੇ ਘਰ ਨੂੰ ਤਬਾਹ ਕਰ ਦਿੱਤਾ। ਪਰ ਫਿਰ ਉਸ ਮਹਾਤਮਾ ਨੂੰ ਗੱਲ ਯਾਦ ਆਈ। ਪਰ ਫਿਰ ਉਸ ਨੂੰ ਮਹਾਤਮਾ ਦੀ ਗੱਲ ਯਾਦ ਆਈ ਕਿ ਕੋਈ ਕੀੜੀ ਮਰਨੀ ਨਹੀਂ ਚਾਹੀਦੀ, ਤਾਂ ਉਸਨੇ ਥੋੜ੍ਹਾ ਧਿਆਨ ਨਾਲ ਉਹਨਾਂ ਦਾ ਘਰ ਤਬਾਹ ਕੀਤਾ ਤੇ ਘਰ ਚਲਿਆ ਗਿਆ। ਚੌਥੇ ਦਿਨ ਜਦੋਂ ਫਿਰ ਉੱਥੇ ਆਇਆ ਤੇ ਵੇਖਦਾ ਹੈ ਕੀੜੀਆਂ ਨੇ ਫਿਰ ਆਪਣਾ ਘਰ ਬਣਾ ਲਿਆ ਸੀ। ਕੀੜੀਆਂ ਨੇ ਕਦੇ ਵੀ ਹਾਰ ਨਹੀਂ ਮੰਨੀ। ਉਹ ਫਿਰ ਤੋਂ ਆਪਣੀ ਮਿਹਨਤ ਵਿੱਚ ਸਾਰੀਆਂ ਹੀ ਜਾਣੀਆਂ ਲੱਗ ਜਾਂਦੀਆਂ ਸਨ। ਹੁਣ ਉਸ ਵਿਅਕਤੀ ਦੇ ਦਿਲ ਵਿੱਚ ਰਹਿਮ ਆ ਗਿਆ ਸੀ। ਫਿਰ ਪੰਜਵੇਂ ਤੇ ਛੇਵੇਂ ਦਿਨ ਉਸਨੇ ਕੀੜੀਆਂ ਦੇ ਘਰ ਨੂੰ ਤੋੜਿਆ ਨਹੀਂ, ਸਗੋਂ ਉਹਨਾਂ ਦੀ ਮਦਦ ਕੀਤੀ ਤੇ ਉਹਨਾਂ ਲਈ ਆਪਣੇ ਘਰੋਂ ਚੌਲ ਲੈ ਕੇ ਗਿਆ ਤੇ ਉਹਨਾਂ ਦੀ ਸਹਾਇਤਾ ਕਰ ਦਿੱਤੀ। ਕੀੜੀਆਂ ਦਾ ਇਹ ਵਿਹਾਰ ਉਸ ਵਿਅਕਤੀ ਦੇ ਮਨ ਵਿੱਚ ਸਬਰ, ਸਹਿਣਸ਼ੀਲਤਾ ਅਤੇ ਮਿਹਨਤ ਦੀ ਭਾਵਨਾ ਪੈਦਾ ਕਰ ਦਿੰਦਾ ਹੈ।
ਤੇ ਜਿਵੇਂ ਜਿਵੇਂ ਦਿਨ ਲੰਘਣ ਲੱਗੇ, ਉਸ ਵਿਅਕਤੀ ਨੇ ਸੋਚਣਾ ਸ਼ੁਰੂ ਕਰ ਦਿੱਤਾ ਕਿ ਇਹ ਕੀੜੀਆਂ ਉਸ ਨੂੰ ਕੀ ਸਿਖਾ ਰਹੀਆਂ ਹਨ। ਸਾਧ ਸੰਗਤ ਜੀ, ਉਸਨੇ ਸੋਚਿਆ ਕਿ ਮੈਂ ਕਿੰਨੀ ਵਾਰ ਇਹਨਾਂ ਕੀੜੀਆਂ ਦਾ ਭੌਣ ਤੋੜ ਦਿੱਤਾ ਸੀ, ਪਰ ਫਿਰ ਵੀ ਇਹਨਾਂ ਨੇ ਹਾਰ ਨਹੀਂ ਮੰਨੀ। ਇਹ ਫਿਰ ਤੋਂ ਖੜੀਆਂ ਹੋਈਆਂ ਅਤੇ ਫਿਰ ਤੋਂ ਇਹਨਾਂ ਨੇ ਲਗਨ ਦੇ ਨਾਲ ਆਪਣੇ ਘਰ ਨੂੰ ਬਣਾਉਣ ਦਾ ਕੰਮ ਸ਼ੁਰੂ ਕੀਤਾ ਹੋਵੇਗਾ। ਫਿਰ ਤੋਂ ਇੱਕ ਨਵਾਂ ਭੌਣ ਉਸਾਰ ਲੈਂਦੀਆਂ ਸਨ। ਸਾਧ ਸੰਗਤ ਜੀ, ਕੀੜੀਆਂ ਦੀ ਸਹਿਣਸ਼ੀਲਤਾ, ਸੰਗਠਨ ਤੇ ਮਿਹਨਤ ਨੇ ਉਸ ਵਿਅਕਤੀ ਨੂੰ ਅੰਦਰੋਂ ਬਦਲਣਾ ਸ਼ੁਰੂ ਕਰ ਦਿੱਤਾ। ਸਾਧ ਸੰਗਤ ਜੀ, ਸੱਤਵੇਂ ਦਿਨ ਉਹ ਵਿਅਕਤੀ ਮਹਾਤਮਾ ਕੋਲ ਜਾਂਦਾ ਹੈ ਤੇ ਉਸਦੇ ਚਿਹਰੇ ਤੇ ਚਮਕ ਆ ਜਾਂਦੀ ਹੈ। ਉਸਨੇ ਕਿਹਾ, ਮਹਾਤਮਾ ਜੀ, ਮੈਨੂੰ ਹੁਣ ਸਮਝ ਆ ਚੁੱਕਿਆ ਹੈ ਕਿ ਤੁਸੀਂ ਮੈਨੂੰ ਇਹਨਾਂ ਕੀੜੀਆਂ ਦੇ ਭੌਣ ਕੋਲ ਕਿਸ ਚੀਜ਼ ਲਈ ਭੇਜਿਆ ਸੀ। ਕੀੜੀਆਂ ਨੇ ਮੈਨੂੰ ਸਿਖਾਇਆ ਕਿ ਹਰੇਕ ਰਾਹ ਸਿਰਫ ਇੱਕ ਨਵੀਂ ਸ਼ੁਰੂਆਤ ਹੁੰਦੀ ਹੈ। ਜੇਕਰ ਅਸੀਂ ਹੌਸਲੇ ਨਾਲ, ਮਿਹਨਤ ਨਾਲ ਕਰੀਏ ਤਾਂ ਸਾਨੂੰ ਕੋਈ ਵੀ ਸਮੱਸਿਆ ਨਹੀਂ ਆਵੇਗੀ, ਕੋਈ ਵੀ ਰੁਕਾਵਟ ਸਾਡੇ ਸਾਹਮਣੇ ਨਹੀਂ ਅੜ ਸਕਦੀ। ਹਰੇਕ ਵਾਰ ਜਦੋਂ ਅਸੀਂ ਨਾਕਾਮ ਹੁੰਦੇ ਹਾਂ ਜਾਂ ਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ, ਤਾਂ ਉਸ ਸਮੇਂ ਜ਼ਰੂਰਤ ਹੁੰਦੀ ਹੈ ਕਿ ਅਸੀਂ ਮੁੜ ਤੋਂ ਖੜ੍ਹੇ ਹੋਈਏ ਤੇ ਲਗਨ ਤੇ ਸਹਿਣਸ਼ੀਲਤਾ ਨਾਲ ਮਿਹਨਤ ਕਰੀਏ, ਤਾਂ ਫਿਰ ਉਹ ਵਾਹਿਗੁਰੂ ਪਰਮਾਤਮਾ ਵੀ ਸਾਡਾ ਸਾਥ ਦਿੰਦੇ ਹਨ। ਸਾਧ ਸੰਗਤ ਜੀ, ਤਾਂ ਮਹਾਤਮਾ ਜੀ ਕਹਿਣ ਲੱਗੇ ਕਿ ਹਾਂ ਪੁੱਤਰ, ਜੀਵਨ ਵਿੱਚ ਹੌਸਲਾ, ਮਿਹਨਤ ਤੇ ਸਹਿਣਸ਼ੀਲਤਾ ਸਭ ਤੋਂ ਵੱਡੇ ਗੁਣ ਹਨ। ਇਹ ਕੀੜੀਆਂ ਸਾਨੂੰ ਸਿਖਾਉਂਦੀਆਂ ਹਨ, ਹਰ ਇੱਕ ਰਾਹ ਸਿਰਫ ਇੱਕ ਸਿਖਲਾਈ ਹੈ, ਨਾ ਕਿ ਅੰਤ। ਜੇ ਤੂੰ ਪਰਮਾਤਮਾ ਤੇ ਭਰੋਸਾ ਰੱਖੇਂਗਾ ਤੇ ਆਪਣੀ ਮਿਹਨਤ ਨੂੰ ਜਾਰੀ ਰੱਖੇਂਗਾ, ਕੋਈ ਵੀ ਰੁਕਾਵਟ ਤੈਨੂੰ ਤੇਰੀ ਮੰਜ਼ਿਲ ਤੱਕ ਪਹੁੰਚਣ ਤੋਂ ਨਹੀਂ ਰੋਕ ਸਕਦੀ। ਸੋ ਸਾਧ ਸੰਗਤ ਜੀ, ਸਾਡੇ ਨਾਲ ਵੀ ਕਈ ਵਾਰ ਇਸ ਤਰ੍ਹਾਂ ਹੀ ਹੁੰਦਾ ਹੈ। ਅਸੀਂ ਮਿਹਨਤ ਕਰਦੇ ਹਾਂ ਬੜੀ ਹੀ ਜ਼ਿਆਦਾ, ਮਿਹਨਤ ਦੇ ਨਾਲ ਨਾਲ ਅਸੀਂ ਕੋਈ ਕੰਮ ਸ਼ੁਰੂ ਵੀ ਕਰਦੇ ਹਾਂ ਅਤੇ ਸਾਨੂੰ ਬਹੁਤ ਹੀ ਵਾਰ ਉਸ ਕੰਮ ਵਿੱਚੋਂ ਫਲ ਪ੍ਰਾਪਤ ਨਹੀਂ ਹੁੰਦਾ ਜਾਂ ਸਫਲਤਾ ਨਹੀਂ ਮਿਲਦੀ, ਜਾਂ ਫਿਰ ਸਾਡੀ ਕੀਤੀ ਹੋਈ ਮਿਹਨਤ ਵਾਰ-ਵਾਰ ਬਰਬਾਦ ਹੋ ਜਾਂਦੀ ਹੈ। ਕਈ ਵਾਰ ਸਾਡੀ ਜ਼ਿੰਦਗੀ ਵਿੱਚ ਇੰਨਾ ਮਾੜਾ ਸਮਾਂ ਆ ਜਾਂਦਾ ਹੈ ਕਿ ਚਾਰਾਂ ਹੀ ਪਾਸਿਆਂ ਤੋਂ ਦੁੱਖ ਘੇਰ ਲੈਂਦੇ ਹਨ ਤੇ ਸਾਨੂੰ ਕੋਈ ਰਾਹ ਹੀ ਨਜ਼ਰ ਨਹੀਂ ਆਉਂਦਾ। ਸਾਨੂੰ ਲੱਗਦਾ ਅਸੀਂ ਇਹਨਾਂ ਦੁੱਖਾਂ ਵਿੱਚੋਂ ਬਾਹਰ ਨਹੀਂ ਨਿਕਲ ਸਕਦੇ। ਪਰ ਸਾਧ ਸੰਗਤ ਜੀ, ਉਸ ਸਮੇਂ ਜਿਹੜਾ ਵੀ ਇਨਸਾਨ, ਜਿਹੜਾ ਵੀ ਵਿਅਕਤੀ ਉਸ ਪਰਮਾਤਮਾ ਤੇ, ਉਸ ਵਾਹਿਗੁਰੂ ਤੇ ਭਰੋਸਾ ਰੱਖ ਕੇ ਦੁਬਾਰਾ ਤੋਂ ਮਿਹਨਤ ਕਰਨੀ ਸ਼ੁਰੂ ਕਰ ਦੇਵੇਗਾ, ਇੱਕ ਦਿਨ ਜ਼ਰੂਰ ਪਰਮਾਤਮਾ ਉਸ ਵਿਅਕਤੀ ਦੀ ਝੋਲੀ ਨੂੰ ਖੁਸ਼ੀਆਂ ਨਾਲ ਭਰ ਦੇਣਗੇ। ਜੋ ਵੀ ਉਸ ਵਿਅਕਤੀ ਦੀ ਮੰਜ਼ਿਲ ਹੁੰਦੀ ਹੈ, ਪਰਮਾਤਮਾ ਉਸ ਵਿਅਕਤੀ ਨੂੰ ਉਸ ਦੀ ਮੰਜ਼ਿਲ ਤੱਕ ਜ਼ਰੂਰ ਪਹੁੰਚਾਉਂਦੇ ਹਨ। ਤਾਂ ਸਾਧ ਸੰਗਤ ਜੀ, ਜਿੱਥੇ ਵੀ ਕੀੜੀਆਂ ਦਾ ਭੌਣ ਦਿਸੇ, ਉੱਥੇ ਇਹ ਇੱਕ ਚੀਜ਼ ਜੋ ਅਸੀਂ ਤੁਹਾਨੂੰ ਲੈ ਕੇ ਆਉਣ ਲਈ ਕਿਹਾ ਸੀ, ਉਹ ਸੀ ਜੀ ਹਿੰਮਤ, ਹੌਸਲਾ, ਸਬਰ, ਸਹਿਣਸ਼ੀਲਤਾ। ਜੇਕਰ ਇਹ ਅਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਈਏ ਤਾਂ ਕੋਈ ਵੀ ਮਾੜਾ ਸਮਾਂ ਸਾਨੂੰ ਫਿਰ ਤੋੜ ਨਹੀਂ ਸਕੇਗਾ।
ਸਾਧ ਸੰਗਤ ਜੀ, ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਹਰੇਕ ਚੁਣੌਤੀ ਜਿਹੜੀ ਸਾਡੀ ਜ਼ਿੰਦਗੀ ਵਿੱਚ ਆਉਂਦੀ ਹੈ, ਸਾਡੇ ਮਜ਼ਬੂਤ ਬਣਨ ਲਈ ਹੀ ਆਉਂਦੀ ਹੈ। ਜਿਵੇਂ ਕੀੜੀਆਂ ਹਮੇਸ਼ਾ ਆਪਣੀ ਕੋਸ਼ਿਸ਼ ਜਾਰੀ ਰੱਖਦੀਆਂ ਹਨ, ਤਾਂ ਅਸੀਂ ਵੀ ਆਪਣੀ ਮਿਹਨਤ ਤੇ ਧੀਰਜ ਦੇ ਨਾਲ ਅੱਗੇ ਵਧਣਾ ਹੈ। ਹੌਸਲਾ ਤੇ ਸਬਰ ਹੀ ਸਾਡੀ ਜ਼ਿੰਦਗੀ ਦੀ ਸਫਲਤਾ ਦਾ ਮੁੱਖ ਕਾਰਨ ਹੁੰਦਾ ਹੈ। ਸੋ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਜੀ ਤੇ ਮੁਖ ਤੋਂ ਸਤਨਾਮ ਵਾਹਿਗੁਰੂ ਬੋਲ ਦੇਣਾ ਜੀ, ਤਾਂ ਕਿ ਤੁਹਾਡੀ ਰਸਨਾ ਪਵਿੱਤਰ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।